ਪਰ ਕਦੇ ਸੋਚਿਆ ਹੈ, ਜਦੋਂ ਅਸੀਂ ਆਪਣਾ ਜਨਮ ਦਿਨ ਮਨਾਉਂਦੇ ਆ ਨਾ, ਤੇ ਉਹ ਕੇਕ ਲੈ ਆਉਂਦੇ ਆ, ਉਹਦੇ ਉੱਤੇ ਮੋਮਬੱਤੀਆਂ ਲਾਈਆਂ ਹੁੰਦੀਆਂ ਨੇ, ਫਿਰ ਕਹਿੰਦੇ ਫੂਕ ਮਾਰੋ। ਕਦੇ ਸੋਚਿਆ ਜੇ ਵੀ ਉਹ ਜਿਹੜੀ ਫੂਕ ਕਿਉਂ ਮਾਰਦੇ ਆ, ਉਹਦਾ ਕੀ ਮਤਲਬ ਹੈ? ਮੇਰੀਓ ਭੈਣੋ, ਮੇਰੇ ਵੀਰੋ, ਉਹਦਾ ਮਤਲਬ ਹੈ ਵੀ 30 ਸਾਲ ਫੂਕ ਦਿੱਤੇ ਤੂੰ ਆਪਣੀ ਜ਼ਿੰਦਗੀ ਦੇ। ਇਹ ਮਤਲਬ ਹੈ, ਹੋਰ ਉਹਦਾ ਕੀ ਮਤਲਬ ਹੈ? ਜਦੋਂ 10 ਮੋਮਬੱਤੀਆਂ, 10 ਸਾਲਾਂ ਦਾ ਬੱਚਾ ਹੈ, ਫੂਕ ਮਾਰੀ ਚਲੋ, ਤੇ ਬੱਚਾ ਹੈ। ਜਦੋਂ ਹੁਣ 25 ਦਾ, 30 ਦਾ ਹੋ ਗਿਆ, 40 ਦਾ ਹੋ ਗਿਆ, ਉਹਨੂੰ ਕਹਿੰਦੇ ਫੂਕ ਮਾਰ। ਉਹਦਾ ਮਤਲਬ ਇਹ ਹੈ ਵੀ 40 ਸਾਲ ਆਪਣੀ ਜ਼ਿੰਦਗੀ ਦੇ ਫੂਕ ਦਿੱਤੇ, ਖਤਮ ਕਰ ਦਿੱਤੇ, ਨਸ਼ਟ ਕਰ ਦਿੱਤੇ। ਕੀ ਖੱਟਿਆ? ਇਹਦਾ ਲੇਖਾ ਜੋਖਾ ਕੀ ਹੈ? ਪੁੱਛ ਕੇ ਵੇਖੋ ਆਪਣੇ ਆਪ ਨੂੰ, ਮੈਂ ਜ਼ਿੰਦਗੀ 'ਚ ਕੀ ਖੱਟਿਆ? ਅਕਸਰ ਸਾਰੇ ਰੋਈ ਜਾਂਦੇ ਆ, ਮੈਂ ਕੁਝ ਵੀ ਨਹੀਂ ਖੱਟਿਆ।